ਵੱਡੇ ਭਾਗਾਂ ਦੇ ਨਾਲ ਹੀ ਕੋਈ ਨਾਮ ਨੂੰ ਧਿਆਉਂਦਾ ਆ। ਸਾਰਿਆਂ ਦੇ ਵੱਡੇ ਭਾਗ ਹੈ ਜੀ, ਤੁਸੀਂ ਗੁਰੂ ਦਰਬਾਰ ਵਿੱਚ ਆ ਕੇ ਬੈਠੇ ਹੋ, ਗੁਰੂ ਨੇ ਕਿਰਪਾ ਕੀਤੀ ਹੈ, ਤਰਸ ਕੀਤਾ। ਵੱਡੇ ਭਾਗਾਂ ਦੀ ਨਿਸ਼ਾਨੀ ਹੈ ਗੁਰੂ ਦਰਬਾਰ ਵਿੱਚ ਪਹੁੰਚਣਾ। ਇੱਕ ਅਦੀਬ ਨੇ ਬੜੀ ਸੋਹਣੀ ਗੱਲ ਲਿਖੀ ਹੈ, ਛੋਟੀ ਜਿਹੀ ਉਦਾਹਰਨ ਦੇ ਦਿਆਂ ਨਾਲ। ਵਿਆਹ ਦੇ ਵਿੱਚ ਸਾਰਾ ਪਿੰਡ ਪਹੁੰਚਿਆ ਹੋਇਆ, ਪਰ ਜਿਨ੍ਹਾਂ ਦੇ ਘਰ ਵਿਆਹ ਸੀ ਨਾ ਜੀ, ਉਹਨਾਂ ਦੇ ਨਾਲ ਜਿਹੜੀ ਕੰਧ ਸਾਂਝੀ ਸੀ ਘਰ ਦੀ, ਉਹ ਪਰਿਵਾਰ ਨਹੀਂ ਆਇਆ। ਹੁਣ ਜਾਣ ਲੱਗੀਆਂ ਬੀਬੀਆਂ ਉਹਨੂੰ ਪੁੱਛਦੀਆਂ, ਭੈਣੇ ਤੂੰ ਵਿਆਹ 'ਚ ਨਹੀਂ ਆਈ? ਤੇ ਗਵਾਂਢਣ ਨੇ ਜਵਾਬ ਦਿੱਤਾ ਕਿ ਭੈਣੇ ਸਾਨੂੰ ਵਿਆਹ ਵਿੱਚ ਬੁਲਾਇਆ ਨਹੀਂ, ਜਿਨ੍ਹਾਂ ਨੂੰ ਬੁਲਾਇਆ ਉਹ ਸਾਰੇ ਆ ਗਏ, ਪਰ ਮੈਨੂੰ ਤਾਂ ਬੁਲਾਇਆ ਹੀ ਨਹੀਂ। ਬੇਸ਼ੱਕ ਸਾਡੀ ਕੰਧ ਸਾਂਝੀ ਹੈ, ਅਸੀਂ ਗੁਆਂਢੀ ਹਾਂ, ਪਰ ਸਾਨੂੰ ਕੋਈ ਸੱਦਾ ਨਹੀਂ ਆਇਆ, ਕੋਈ ਕਾਰਡ ਨਹੀਂ ਆਇਆ, ਸਾਨੂੰ ਕੋਈ ਸੁਨੇਹਾ ਨਹੀਂ ਆਇਆ। ਜੇ ਸੁਨੇਹਾ ਨਹੀਂ ਆਇਆ ਤੇ ਅਸੀਂ ਬਿਨਾਂ ਸੁਨੇਹੇ ਤੋਂ ਵਿਆਹ ਵਿੱਚ ਕਿੱਦਾਂ ਆ ਸਕਦੇ ਹਾਂ? ਇਹਦਾ ਮਤਲਬ ਇਹ ਹੈ ਕਿ ਜਿਨ੍ਹਾਂ ਦੇ ਘਰ ਵਿੱਚ ਵਿਆਹ ਆ ਤੇ ਉਹਨਾਂ ਦੇ ਘਰ ਵਿੱਚ ਉਹੀ ਜਾਏਗਾ ਜਿਨ੍ਹਾਂ ਨੂੰ ਸੱਦੇ ਦਿੱਤੇ ਹੋਏ ਆ। ਤੇ ਯਾਦ ਰੱਖਿਓ, ਇਹ ਗੁਰੂ ਨਾਨਕ ਦਾ ਘਰ ਹੈ, ਇਹ ਗੁਰੂ ਗ੍ਰੰਥ ਸਾਹਿਬ ਦਾ ਘਰ ਹੈ, ਇਹ ਧੰਨ ਗੁਰੂ ਕਲਗੀਧਰ ਪਾਤਸ਼ਾਹ ਦਾ ਘਰ ਹੈ। ਤੇ ਮੇਰੇ ਮਾਲਕ ਨੇ ਜਿਨ੍ਹਾਂ ਨੂੰ ਸੱਦੇ ਦਿੱਤੇ ਉਹ ਸਾਰੇ ਪਹੁੰਚ ਗਏ। ਨਹੀਂ ਤਾਂ ਕਈ ਵਾਰ ਗੁਰਦੁਆਰੇ ਦੇ ਘਰ ਨੇੜੇ ਹੋਣ ਦੇ ਬਾਵਜੂਦ ਵੀ ਬੰਦਾ ਗੁਰਦੁਆਰੇ ਨਹੀਂ ਆ ਸਕਦਾ। ਇੱਥੇ ਪਹੁੰਚਿਆ ਉਹ ਹੈ ਜਿਨ੍ਹਾਂ ਨੂੰ ਗੁਰੂ ਨੇ ਬੁਲਾਇਆ, ਜਿਨ੍ਹਾਂ ਨੂੰ ਗੁਰੂ ਨੇ ਸੱਦੇ ਦਿੱਤੇ ਆ। ਉਹ ਅਦੀਬ ਨੇ ਇੱਕ ਬੜੀ ਸੋਹਣੀ ਗੱਲ ਲਿਖੀ ਹੈ, ਉਹ ਆਖਦਾ, ਕਹਿੰਦਾ एक दिन में लाखों संकल्प बनते हैं, लेकिन बनकर टूट जाते हैं। गुरु के दरबार पर वही आते हैं जिसको गुरु जी खुद बुलाते हैं। ਸਾਨੂੰ ਬੁਲਾਇਆ ਗੁਰੂ ਨੇ, ਸੱਦੇ ਦਿੱਤੇ ਆ। ਗੁਰੂ ਮਾਲਕ ਨੇ ਜਦੋਂ ਸੱਦੇ ਦਿੱਤੇ, ਅਸੀਂ ਗੁਰਦੁਆਰੇ ਵਿੱਚ ਪਹੁੰਚੇ ਹਾਂ ਤੇ ਮੇਰੇ ਮਾਲਕ ਜੀ ਕਹਿੰਦੇ ਵੱਡੇ ਭਾਗ ਨੇ ਸਾਡੇ, ਅਸੀਂ ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਸਤਿਗੁਰ ਦੀ ਕਥਾ ਸੁਣ ਰਹੇ ਹਾਂ। ਵੱਡੇ ਭਾਗ ਆ ਗੁਰੂ ਦੀ ਹਜ਼ੂਰੀ 'ਚ ਬੈਠ ਕੇ ਇਲਾਹੀ ਬਾਣੀ ਦੇ ਕੀਰਤਨ ਦਾ ਆਨੰਦ ਮਾਣਿਆ ਆ। ਤੇ ਮੇਰੇ ਮਾਲਕ ਜੀ ਕਹਿੰਦੇ ਜਿਨ੍ਹਾਂ ਨੇ ਸਤਿਗੁਰ ਜੀ ਦੇ ਨਾਮ ਨੂੰ ਚੇਤੇ ਕੀਤਾ ਨਾ, ਮਨ ਤਨ ਸ਼ੀਤਲ ਸਭ ਹਰਿਆ ਹੋਆ। ਉਹਨਾਂ ਦਾ ਅੰਦਰ ਮੇਰੇ ਮਾਲਕ ਜੀ ਕਹਿੰਦੇ ਹਰਿਆ ਹੋਇਆ, ਅੰਦਰ ਠੰਡਾ ਹੋਇਆ। ਤੇ ਸਤਿਗੁਰ ਜੀ ਦੇ ਘਰ ਦੇ ਜਦੋਂ ਨਾਮ ਨੂੰ ਜਪੋਗੇ ਨਾ ਜੀ, ਚੰਦਨ ਚੰਦ ਨਾ ਸਰਦ ਰੁੱਤ, ਮੂਲ ਨਾ ਮਿਟਹੀ ਘਾਮ, ਸ਼ੀਤਲ ਥੀਵੇ ਨਾਨਕਾ ਜਪੰਦੜੋ ਹਰ ਨਾਮ। ਜਿਨ੍ਹਾਂ ਨੇ ਨਾਮ ਜਪਿਆ ਤੇ ਉਹਨਾਂ ਦਾ ਅੰਦਰ ਵੀ ਠੰਡਾ ਹੋਇਆ। ਤੇ ਸਤਿਗੁਰ ਨੇ ਕਿਰਪਾ ਕੀਤੀ। ਦੂਜੇ ਬੰਦ ਦੇ ਅੰਦਰ ਮਾਲਕ ਜੀ ਕਹਿੰਦੇ ਧੀਰਜ ਧਰਮ ਗੁਰਮਤਿ ਹਰ ਪਾਇਆ, ਨਿਤ ਹਰ ਨਾਮੈ ਹਰ ਸੋ ਚਿਤ ਲਾਵੈ। ਕਹਿੰਦੇ ਜਿਨ੍ਹਾਂ ਨੇ ਪਰਮਾਤਮਾ ਦੇ ਨਾਲ ਚਿੱਤ ਜੋੜ ਲਿਆ, ਉਹਨਾਂ ਦੇ ਅੰਦਰ ਕੀ ਆਇਆ ਜੀ? ਧੀਰਜ, ਹੌਸਲਾ। ਉਹਨਾਂ ਦੇ ਅੰਦਰ ਧਰਮ ਪੱਕਾ ਹੋਇਆ ਤੇ ਗੁਰਮਤ ਆਈ, ਦੁਰਮਤ ਦੂਰ ਹੋ ਗਈ, ਕਮਜ਼ੋਰੀ ਨਹੀਂ ਆਈ, ਹੁਣ ਹੌਸਲਾ ਆਇਆ, ਜੀਵਨ ਵਿੱਚ ਧਰਮ ਪੱਕਾ ਹੋਇਆ।